ਆ ਪੈਸੇ ਦੋ।
ਉਹ ਨਹੀਂ।
ਉਹ ਖੜੇ ਲੱਗੋ ਚੁੱਪ ਨਾ ਕਰੇ ਹਫਤਾ ਪਹਿਲਾਂ ਯਾਰ। ਅਰੇ ਹਫਤਾ ਪਹਿਲਾਂ ਹਫਤਾ ਯਾਰ।
ਕੋਈ ਗੱਲ ਨਹੀਂ।
ਕੋਈ ਨਹੀਂ ਕੋਈ ਨੀ, ਕੋਈ ਮੇਰੀ ਖਾਣੀ ਕੋਈ ਨਹੀਂ।
ਇਹ ਮੇਮਣੀਆਂ ਹੁੰਦੀਆਂ।
ਓਏ ਪੱਠ ਦਾ ਭਾਰੀ ਆ ਓਏ। ਪੱਠ ਭਾਰੀ ਐ।
ਤੇ ਸਾਈ ਤਾਂ ਫੜ ਇਹਨਾਂ ਤੋਂ।
ਉਹ ਸਾਈ ਦਾ ਕੱਢੋ ਕਿਹੜਾ ਰਹਿੰਦਾ ਹੈ?
ਇਹਨੂੰ ਕੱਲ ਉਰੇ ਆ ਇਹਦੇ ਕੋਲੇ ਆ ਪਹਿਲਾਂ।
ਹਾਂ ਓਏ ਲੈ ਤੇਰੀ ਬੋਣੀ ਬਾਣੀ ਕਰੀ ਯਾਰ।
ਕਰਾਓ ਬੋਣੀ ਨੇ ਕੋਈ ਨਾ ਤੇ ਮਾਲ ਮੁੱਲ ਲਾਓ।
ਕੋਈ ਗੱਲ ਨਹੀਂ ਅੜਕ ਜਾ
ਨੌ ਨੌ ਪੰਨਾ
ਹੋਗਲਾ ਕੋਈ ਨਾ ਲੈਣ ਤੇ ਆ।
ਆਇਆ ਮੂੰਹ
ਨਾ ਯਾਰ ਭੱਜਣਾ ਕੀ ਆ ਮਾਲ ਮੁੱਲ ਲਾ
ਜਾ ਕੇ ਸਰੀਰ ਤੇ ਨਾਲ ਹੀ ਉਹਦਾ
ਫੇਰ ਦਾਂਗੇ
ਉਹ ਫੜਾ ਸਹੀ
ਕਿ ਨਹੀਂ ਨਹੀਂ।
ਆ ਜਾ ਉਰੇ ਇੱਥੇ ਖੜਾ ਜਾ
ਨਾ ਪਾ ਦਿਆ ਨਹੀਂ ਜੋਟੀ ਦੀ ਗੱਲ ਨਹੀਂ ਉਹ ਮੈਂ ਫੜ ਆਪਣੇ ਰੱਖੀ
ਲੈ ਫੜ ਓਏ। ਲਿਖਾਈ ਛੱਡੀ ਆ ਓਏ। ਆ ਫੜ ਸਾਡੀ ਲਿਖਾਈ ਛੱਡੀ ਸਾਢੇ ਅੱਠ ਚ।
ਭੱਜੀ ਨਾ ਹੁਣ ਛੋਟੀ ਬੜਾ ਬਲਾ
ਇਹ ਤਾਂ ਮੇਰੀ ਆ ਤਾਏ ਕੋਲੇ ਤਾਂ ਹੈਗੀ ਆ।
ਲੈ ਫੜ।
ਹਾਂ। ਦੱਸ।
ਲਿਖਾਈ ਛੱਡੀ ਆ ਸਾਢੇ ਅੱਠ ਚ।
ਨਹੀਂ ਉਹ।
ਉਹ ਦੇ ਲਾ।
ਹੋਰ ਕੀ ਭਾਅ ਹੁਣ ਯਾਰ ਇਹਨੂੰ ਯਾਰ ਯਾਰ ਕਰ ਇੱਕ ਮਿੰਟ ਹਟ ਜਾ।
ਮਾੜਾ ਜਿਹਾ ਸੋਚ ਕੇ ਰੇਟ ਲਾ ਚਾਚਾ ਇੰਨੇ ਦੀ ਆ ਉਹ ਦੇਖ।
ਉਹ ਤੂੰ ਕਿੰਨਾ ਕਹਿੰਦਾ ਹੁਣ?
ਹੈਲੋ।
ਮੈਂ ਰੁਪਿਆ 15000 ਦੇ ਚਾ ਕੀ ਆ ਸਿੱਗੀ ਆ ਯਾਰ।
ਫੇਰ ਆ ਕਿਹੜਾ ਕੋਈ ਸੂਆ ਲੈਣਾ ਤੇ ਦੁਕਾਨ ਤੇ ਲਾਉਣੀ ਆ।
ਇਹ ਯਾਰ ਕੱਲ ਨੂੰ
ਦੁਕਾਨ ਤੇ ਲਾਉਣੀ ਆ ਫੇਰ ਵੀ ਬਾਜਨ ਚ ਵੀ ਲਾ ਲਾ ਬਾਜਨ ਚ ਵੀ ਫੇਰ ਵੀ 14 ਦੀ ਬਣਦੀ ਆ
ਬਸ ਫਿਰ ਬਾਜਾਂ ਚ ਕਿੰਨੀ ਹੋ ਜੂਗੀ ਕਿੰਨੀ ਹੋ ਜੂ ਬਾਜਾਂ ਚ ਕਿੰਨੀ ਹੋ ਜੂ ਬਾਜਾਂ ਚ
ਕਿੰਨੇ ਦੀ? ਕਿਆ ਕਿਲੋ ਦੀ ਬਣਦੀ ਹੈ?
ਦੇਖ ਲੈ ਤੈਨੂੰ ਹੁਣ ਤੂੰ ਰਹਿਣਾ ਹੀ ਆ
ਮੈਨੂੰ ਕੀ ਮੈਂ ਕੀ ਬਣਾਉਣਾਗਾ ਮੈਨੂੰ
ਉਹੀ ਤਾਂ ਗੱਲ ਆ।
ਵਜਨ ਚ ਵੀ ਦੇਖ ਲੈ।
ਦੇਣੀ ਕਿੰਨੇ ਦਾ ਦੱਸ ਇੱਕ ਇੱਕ ਜੂੜ ਇੱਕ ਪੰਜ ਦੀ ਨਵੇੜ ਦੇ ਯਾਰ।
14000 ਦੀ ਲੈ ਜਾ ਇੱਕੋ ਕਹਿ
14 ਦਾ ਪੰਜ ਦੋ ਦਾ ਲੜ ਗਈਆਂ।
ਗਾਹਾਂ ਨੂੰ ਜਾਈ ਜਾਂਦਾ ਗਾਹਾਂ ਨੂੰ ਗਾਹਾਂ ਨੂੰ।
ਥੱਲੇ ਨੂੰ ਆਏ ਆ ਵੀਰੇ 17 ਤੋਂ। ਹਾਂ। ਤਾਹਾਂ ਨੂੰ ਨਹੀਂ 14 ਵੱਧ ਹੁੰਦੇ ਆ ਕਿ 17 ਚੱਲ 17 ਦੇ ਦੀ ਜੇ ਥੱਲੇ ਨੂੰ ਨਾ।
ਬਈ ਤਾਰਾਂ ਨਾਲ ਤੇਰੀ ਵਿਕੇ ਇਹ 12 ਦੀ। ਆ ਫੜ।
ਲੈ।
ਹਲਾ ਪੂਰਾ ਨੌ ਦੀ ਪੱਠ ਦੇ ਯਾਰ।
ਉਹ ਚਾਚਾ ਕੀ ਪੱਕਾ ਮੁੱਲ ਲਾ ਪੱਠ ਲੈ ਜਾ ਖੋਲ ਕੇ ਉਹੀ ਤਾਂ ਗੱਲ ਆ ਉਹਨੇ ਆਪ ਨੂੰ ਵੀ ਨਹੀਂ ਪਈ
ਉਹ ਪੱਕਾ ਹੁਣ ਯਾਰ ਕੀ ਕਹੀ ਨਾ ਹੁਣ ਸ਼ਰਮ ਮਾਰਦਾ ਯਾਰ ਉਹ। ਨਹੀਂ ਗੜ ਜਾ ਇੱਕ ਮਿੰਟ। ਇਹ ਤੂੰ ਦੀ ਗੁੰਜਾਇਸ਼ ਦੇਖ ਯਾਰ ਪਈ ਹੈ ਕਿ ਨਾ ਪਈ ਹੈ। ਪਰ ਉਹਨੇ ਇਹਨਾਂ ਨਾਲ ਕਰਕੇ ਵੇਚਣਾ ਹੈ।
ਉਹਨਾਂ ਵੇਚਣਾ ਤੇ ਦਊ ਉਹਨੂੰ ਰੋਟੀ ਛੱਡ ਕੇ ਤਾਂ ਦਈ ਜਾਨਾਗਾ ਹੁਣ।
ਕਿਹੜੇ ਹਿਸਾਬ ਨਾਲ ਦੇ ਦੂ? ਐਂ ਤਾਂ ਦੱਸ ਦੇ।
ਹਾਂ।
ਵੀ ਕਿਹੜੇ ਹਿਸਾਬ ਨਾਲ ਦੇ ਦੂ? ਆਪਦਾ ਹਿਸਾਬ ਨਾਲ ਲਾ ਕੱਲਾ ਸਾਡਾ ਹਿਸਾਬ ਵੀ ਦੇਖ ਲੈ।
ਉਹ ਇਹ ਵੀ ਇਹਨਾਂ ਨੂੰ ਦੇਖ ਦੋ ਬੰਦੇ ਫਿਰਦੇ ਨੇ।
ਤਿੰਨ ਹੋ ਗਏ ਹੁਣ ਤਾਂ।
ਤਿੰਨ ਨੇ ਕੋ
ਵੀ ਆ ਗਿਆ ਇਹਨਾਂ ਦਾ ਚਾਰ ਹੋ ਗਏ ਅੱਜ ਚਾਰ ਆਏ ਨੇ ਅੱਜ
ਨਹੀਂ ਆਪਾਂ ਨੂੰ ਚਾਚਾ ਹੀ ਪੁੱਗਦੀ ਨਹੀਂ। ਸਹੀ ਰੇਟ ਲਾ ਦਿੰਦਾ ਏ।
ਉਹ ਸਹੀ ਕਿਲਾ ਦੀ ਯਾਰ ਹੁਣ।
ਕਿੰਨੇ ਲਾਤੇ?
9000
ਤੈਂ ਕਿੰਨੇ ਮੰਗੇ ਸੀ? ਮੈਂ 14 17 ਮੰਗਿਆ ਸੀ 14 ਤੇ ਆ ਗਿਆ। ਠੀਕ ਆ ਠੀਕ ਆ।
ਯਾਰ ਤਾਂ ਬੱਕਰੀਆਂ ਆਂਦੇ ਪੂਰੀ ਕੰਮ ਦੀ ਯਾਰ।
ਐ ਤਾਂ ਦੇਖੋ ਦੇਖਾ ਚੀਜ਼ ਆ।
ਉਹ ਫਿਰ
ਵੇਖੋ ਵੇਖ ਮਿਲੀ ਜਾਂਦੀ ਆ
ਲੈਣੀ ਕਿੰਨੇ ਯਾਰ ਮੈਂ ਇੱਕ ਕਾ ਦੱਸ ਯਾਰ।
ਤੈਨੂੰ ਬਸ 14 ਤੋਂ ਰੁਪਈਆ ਘੱਟ ਨਹੀਂ ਦੇਣੀ ਆ
ਫੇਰ ਨਹੀਂ ਬਣਦੀ ਹੈਗੀ ਕਿੰਨੇ ਦੀ ਕਹਿੰਦਾ ਇਹ?
ਹਾਂ
14 ਕਹਿੰਦਾ ਇੱਕ ਰੁਪਿਆ ਘੱਟ ਦਿੰਦਾ ਹੈਗਾ ਯਾਰ। ਲੈ ਹੁਣ ਇਹ ਇਹ ਵਿੱਚ ਵਿੱਚ ਦੇ ਮੂਡ 'ਚ ਹੈ ਹੀ ਨਹੀਂ ਯਾਰ।
ਚੱਲ ਤੂੰ ਲਾ ਤਾਂ ਸਹੀ ਮੁੱਲ।
ਕੀ ਮਾਮਾ ਨੌ ਦਾ ਲਾਭਾ ਹੁਣ।
ਨਾ ਯਾਰ ਲਾ ਤਾਂ ਠੀਕ ਆ ਹੁਣ ਮੈਂ ਵੀ ਵੇਚਣਾ ਯਾਰ ਮੈਂ ਕੀ
ਸੂਆ ਲੈ ਯਾਰ
ਫਿਰ ਇਹ ਮਾਰੇ ਜਾਣਗੇ ਯਾਰ।
ਦੋਨੇ ਬਾਬਾ ਦੇ ਹੁੰਦਾ ਵੀ ਕੀ ਆ ਤੇ
ਇਹ ਹਾਂ ਪਰ ਰੱਖਣ ਵਾਲੀ ਹੁੰਦੀ ਫਿਰ ਹੋਰ ਵੀ ਲਾ ਆਂਦੇ ਕੋਈ ਗੱਲ ਨਹੀਂ।
ਉਹ ਦੇ ਦੇ ਪੱਠ ਓਏ ਚੰਗਾ ਰਹੇਗਾ।
ਬਾਕੀ ਇਹਦਾ ਮੂੰਹ ਆਇਆ ਉਹ ਦੇਖ ਲੈ ਤੂੰ।
ਉਹ ਮੂੰਹ ਨੂੰ ਕੀ ਆ ਬਰੋਟਾ ਪੈ ਗਿਆ ਇਹਦਾ ਹਿੱਟ ਹੋ ਜੂ ਦੋ ਖੂਹਾਂ ਇਹਦੇ ਇਹਦਾ ਕੱਲ
ਇਹਦਾ ਕੱਲ੍ਹ ਨੂੰ ਮੂੰਹ ਦਾ ਯਾਰ ਬਗਾ ਆਪੇ ਬਗਾ ਲੂ ਯਾਰ ਜੇ ਮੂੰਹ ਆਵੇ ਨਾ ਆਵੇ ਯਾਰ।
ਮੂੰਹ ਦਾ ਮੂੰਹ ਦਾ ਹਟ ਜਾਣਾ ਜਦੋਂ ਬਾਕੀ ਤੇਰੇ ਕੋਲ
ਹੈ
ਇਹਦਾ
ਟੈਨਸ਼ਨ
ਪਹਿਲੇ ਸੂਏ
ਹਟ ਜਾ ਕਰ
ਨਾ ਲੈ
ਲੱਗੀ ਹੋਈ ਆ
ਹੈਂ ਹੈਂ ਚੱਲ ਲਿਖਾਈ ਸੀ ਲਿਖਾਈ ਨਹੀਂ ਕਰ ਦਿੰਦਾ।
ਕਿਵੇਂ? ਨਾ ਲਿਖਾਈਆਂ ਨਾ ਕਿਤੇ ਸੌਦੇ ਹੁੰਦੇ ਆ ਲਿਖਾਈ ਹੋਈ ਮੈਂ ਕਰਾ ਦੂੰ 14000 ਪੂਰਾ ਦਵਾ ਦੇ।
ਕਰ ਦਾ ਪਤਾ ਸਾਰੇ ਪੈਸੇ ਮੈਨੂੰ ਦੇ ਯਾਰ। ਮੈਂ ਸਾਡੇ ਇੱਕ ਲਾਉਂਗਾ ਭਰਾਵਾ ਦੇਣੀ ਹੁੰਦੀ ਨਾ ਸੀ ਸਾਢੇ ਨੌ ਦੀ ਪੱਠ ਹੋ ਗਈ ਯਾਰ
ਨਹੀਂ ਨਹੀਂ ਪੱਕਾ
ਚਲੋ ਹੋ ਗਈ
ਰੱਖ ਯਾਰ ਭੈਣ ਦੀ ਬੱਕਰੇ ਨੂੰ ਹੋਰ ਕੀ ਕਰਾਂ ਯਾਰ?
ਮੁੱਲ ਲਾ ਚਾਚਾ ਨਹੀਂ। ਤੇ ਨਾ ਥੋੜੀ ਦੇਣੀ ਆ ਯਾਰ। ਅਸੀਂ ਵੀ ਰੋਟੀ ਖਾਣੀ ਆ
ਲੈ ਹੁਣ ਕੱਢ ਪੈਸੇ ਨੇ।
ਨਹੀਂ ਘੱਟ ਯਾਰ।
ਕਹੋ ਬਈ ਹੁਣ ਹੁਣ ਪੈਸੇ ਕੱਢ
ਨਹੀਂ ਪੜਤਾ ਪੈਂਦਾ ਪੜਤਾ ਪੈਂਦਾ
ਬਹੁਤ ਲੱਗੇ
ਨਹੀਂ ਪੜਤਾ ਨਹੀਂ ਪੈਂਦਾ ਵੀਰੇ ਕੀ ਫਾਇਦਾ ਯਾਰ
ਕੱਢਣੇ ਪੈਸੇ ਹੁਣ।
ਠੀਕ ਹੈ ਨਾ?
ਇਹ ਜਰਾ ਦੀ ਇਹਨਾਂ ਬਣਾਉਣੀ ਬਣਾਉਣੀ ਹੈਗੀ।
ਉੱਤੇ ਲੱਗੇ ਆ ਵੀਰੇ ਪੈਸੇ ਉੱਤੇ ਲੱਗੇ ਬਹੁਤ
ਕਿੰਨੇ ਲੱਗੇ ਨੇ?
ਕਿੰਨੇ ਲੱਗੇ ਨੇ?
ਉੱਤੇ ਲੱਗੇ ਆ।
ਕਿੰਨੇ?
ਇੰਨੇ ਕੁ ਤਾਂ ਉੱਥੇ ਕਸਾਈਆਂ ਨੇ ਮੁੱਲਾਂਪੁਰ ਉੱਤੇ ਲਾਤੇ ਸੀ। ਜਿੰਨੇ ਕੁ ਤੂੰ ਲਾਉਣਾ ਇਹਦੇ ਉੱਤੇ ਲਾਤੇ ਸੀ।
ਜਾਂ ਮੈਨੂੰ ਨਹੀਂ ਪਤਾ ਕਿੰਨੇ ਲਾਤੇ ਜਿੰਨੇ ਅਸੀਂ ਰੋਜ਼ ਹੀ ਪਸ਼ੂ ਵੇਚਦੇ ਆ, ਰੋਜ਼ ਹੀ ਲੈਂਦੇ ਆ।
ਹਾਂ
ਪਰ ਮੈਨੂੰ ਪਤਾ ਨੀ ਕਿ- ਕਿੱਥੇ ਹੈਗੀ ਹੈਗੀ ਕਿੱਥੇ ਕਹਿੰਦਾ ਇਹ?
ਨਹੀਂ ਛੱਡਣੀ ਨਹੀਂ ਵੀਰੇ 14 ਤੋਂ ਘੱਟ ਪਾ ਮੈਂ ਇਹਨੂੰ ਆਖਿਆ ਘੱਟ ਕਰ ਲਾ
ਚਲ ਆ ਚਾਚਾ ਬਸ।
ਬੱਲੇ।
ਆ ਬਸ
ਕੋਈ ਗੱਲ ਨਹੀਂ
ਜਾਈਏ ਹੁਣ।
ਜਾਈਏ।
14 ਤੋਂ ਘੱਟ ਨਹੀਂ ਬਣਨੀ।
ਚਲੋ ਚਲੋ ਬਈ।
ਤੇਰੀ ਸਹੁੰ ਹੈ?
ਅੜਦੇ ਨਹੀਂ ਸੋਹਣੀ ਸੋਹਣੀ।
ਪਹਿਲਾ ਸੌਦਾ।
ਹਾਂ ਮੰਡੇ
ਕਰਦੇ ਯਾਰ ਕਰ ਲੋ ਇਹ ਤਾਂ।
ਦੇਖੀ ਜੂ ਭੈਣ ਦੀ ਪਹਿਲੀ ਮੰਡੀ ਯਾਰ।
ਕੁਛ ਨਹੀਂ ਹੁੰਦਾ
ਓਏ ਪਹਿਲੀ ਮੰਡੀ ਆ ਖਾ ਇੱਕ ਹੱਥ ਨਾ ਫੜ।
ਨਾ ਕੁਛ ਨੇ ਘੱਟ ਨਾ ਥੋੜੀ
ਨਾ ਹੁਣ ਨਾ ਹੁਣ ਨਾ ਮੋੜੀ।
ਉਹ ਹੋ ਗਈ।
ਪਹਿਲੇ ਪਹਿਲਾ ਹੁੰਦਾਗਾ ਤੇ ਹੁਣ ਦੱਸ ਦੀ ਹੋ ਗਈ ਯਾਰ ਪਰ ਰੱਖ ਲੈ ਭੈਣ ਦੀ ਭਾਈ ਭਾਈ ਬਣਾ ਭੈਣ ਦੀ ਫੁੱਦੀ ਨਾ ਨਾ ਮਾਰੀ ਨਾ ਬਗਾਈ ਹੋਰ ਯਾਰ।
ਉਹ ਨਹੀਂ ਘੱਟ ਨਾ ਮੇਰੀ ਮੇਰੀ ਐਵੇਂ ਹੋ ਗਈ ਨਹੀਂ ਨਹੀਂ ਚਾਚਾ ਨਹੀਂ ਚਾਰ ਰੁਪਈਆ 13 ਦੀ ਲੈ ਜਾ ਬਸ ਨਹੀਂ ਚਾਚਾ ਬਣਨੀ ਨਹੀਂ ਕੀ ਫਾਇਦਾ?
ਹਾਂ ਬਰਾ ਪਰਾਂ ਦਫਾ ਹੋ ਗਿਆ ਨਾ
ਨਹੀਂ ਚਾਚਾ ਘੱਟ ਨਾ ਥੋੜੀ ਦੇਣੀ ਨਹੀਂ ਘੱਟ ਘੱਟ ਨਾ ਨਹੀਂ ਉਹ ਨਹੀਂ ਨਹੀਂ
ਉਹ ਖੋਲ ਲੋ ਇਹਨੂੰ ਯਾਰ। ਪਰਾਂ ਇਹਨੂੰ ਭੈਣ ਨੂੰ ਰੱਖ ਇਧਰ ਪਰਾਂ ਦਫਾ ਹੋ ਪਰਾਂ ਜਾ ਯਾਰ।
ਉਹ ਚਾਚਾ ਰਹਿਣ ਦੇ
ਨਹੀਂ ਜਦ ਮੈਨੂੰ ਨਹੀਂ ਕੋਈ ਨਾ ਕਿਹੜਾ ਲਿਖਾਈ ਨਹੀਂ ਯਾਰ ਪ- ਪੜਤਾ ਨਹੀਂ ਪੈਂਦਾ ਵੀਰੇ ਕੀ ਫਾਇਦਾ।
ਪਰਾਂ ਖੜਿਆ ਪਰਾਂ ਦਾ ਹੁਣ ਹੋ ਗਈ ਯਾਰ ਉਹ ਪਹਿਲੀ ਮੰਡੀ ਦੇ ਪਾਠੋ ਕਰਨੇ ਸਾਲ ਬਣੇ ਯਾਰ
ਉਹ ਨਹੀਂ ਲੈ ਜਾ ਉਹ ਲੈ ਜਾ ਲੈ ਜਾ ਊਂ ਨਹੀਂ ਵੀਰੇ ਯਾਰ ਘੱਟ ਉਹ ਲੈ ਜਾ ਐਵੇਂ ਹੀ ਲੈ ਜਾ ਲੈ ਜਾ ਪੱਠ।
ਪਹਿਲਾ ਹੁੰਦਾ ਹੈਗਾ
ਨਹੀਂ ਵੀਰੇ ਘਾਟੇ ਨਾਲ ਥੋੜੀ ਦੇਣੀ ਆ ਯਾਰ। ਨਹੀਂ ਨਾ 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 ਪੈਸੇ ਆਪਾਂ ਫੜਨੀ ਨਹੀਂ ਹੋਈ ਨਹੀਂ ਗੀ ਆਪਣੀ ਪੱਠ ਲਿਖਾਈ ਤੋਂ ਬਿਨਾਂ ਕਿਵੇਂ ਹੋ ਜੂ ਲੈ ਜਾਓ ਰੱਖੀ ਰੱਖੋ।
ਨਾ ਪਹਿਲੀ ਮੰਡ ਸੌਦਾ ਪਹਿਲਾ ਹੁੰਦਾ ਹੈਗਾ ਛੋਟੀ ਕਿੱਥੇ ਓਏ?
ਐਵੇਂ
ਅੰਦਰ ਛੱਡ।
ਨਹੀਂ ਅੰਕਲ ਪਹਿਲਾਂ ਹੁੰਦਾ ਹੁਣ ਘਾਟੇ ਨਾਲ ਥੋੜੀ ਦੇਣੀ ਆ। ਨਾ ਮੈਂ ਕਲਾਂ ਆ ਮੈਂ ਲੈ ਜੀ ਉਹਨੂੰ ਕਹਿ ਆ ਜਾ ਪੁੱਤ।
ਸਿਕੰਦਰ ਆਹ ਪੰਜ ਕਰਾਈਆਂ ਆਇਆ ਪੈਸੇ ਲਾ ਲਾ ਦੇ।
ਨਹੀਂ ਆਪਾਂ ਦੇਣੀ ਨਹੀਂ ਚਾਚਾ ਘੱਟ ਹੀ
ਇੱਕ ਮਿੰਟ ਮੇਰੀ ਗੱਲ ਸੁਣ ਪਹਿਲਾਂ ਮੇਰੀ ਗੱਲ ਸੁਣ ਲੈ।
ਚਾਈ ਦੱਸੀ।
ਉਹ ਗੱਲ ਤਾਂ ਸੁਣ ਲੈ ਮੇਰੀ ਪਹਿਲਾਂ ਮੇਰੀ ਗੱਲ ਸੁਣ ਲੈ।
ਹਾਂ।
ਸੁਣ ਲੈ ਗੱਲ ਕੋਈ ਨਹੀਂ।
ਹੂੰ
ਦੇਖਾ ਹੱਬਾ ਪਹਿਲੀ ਵਾਰ ਕਰਾ ਮੰਡੀ ਤੇ।
ਹਾਂ।
ਚੇ ਮੈਂ ਘਾਟਾ ਪੈਂਦਾ ਹੁਣ ਨਾ ਉਹ ਕਰ ਯਾਰ ਫੇਰ ਬਣ ਕੇ।
ਪਹਿਲਾ ਸੌਦਾ ਪੈ- ਚੱਲ ਮੈਨੂੰ ਪੂਰਾ 12 ਕਰ ਦੇ ਇੰਨਾ ਨਾ ਕਰ ਨਹੀਂ ਭਾਂਗਾ ਦਾ ਕੱਢ ਦੇਂਗਾ ਫਿਰ ਥੋੜੇ ਮੋਟੇ ਮਾਰਨਾ ਥੋੜੇ ਮੋਟੇ ਕਰ ਦੇ ਥੋੜੇ ਮੋਟੇ ਕਰ ਮਾਰਦਾ ਵੀਰੇ ਮਾਰਨਾ ਥੋੜੇ ਮੋਟੇ ਕਰ ਦੇ।
ਦੂਜੀ ਮੰਡੀ ਦੂਜੀ ਮੰਡੀ ਵੱਲ ਉਹ ਦੂਜੀ ਮੰਡੀ ਵੱਲ ਭੰਗ ਕੱਢ ਦੂੰਗਾ ਹੁਣ ਦੇ ਪੈਸੇ ਦੇ ਓਏ। ਉਹ ਨਹੀਂ ਖੜ ਜਾ ਹੁਣ ਨਾ। ਹੁਣ ਹੁਣ ਦੁਬਾਰੇ ਨਹੀਂ ਕਰਨਾ ਹੈਗਾ ਨਾ ਹੱਬਾ ਪਹਿਲਾਂ ਯਾਰ ਉਹ ਹੱਬਾ ਪਹਿਲਾ ਹੱਬਾ ਯਾਰ।
ਪਹਿਲਾ ਸੌਦਾ ਫਿਰ ਫਿਰ ਥੋੜੇ ਮੋਟੇ ਪਹਿਲਾ ਸੌਦਾ ਮੈਂ ਘੱਟ ਆਂ ਥੋੜੇ
ਇਹ ਤਾਂ ਕਿ ਨਾ ਹੀ ਕਰਨਗੇ ਯਾਰ।
ਸੌਦਾ ਮਿੱਠੂ ਨੇ ਝਾੜਿਆ ਸਿਰੇ
ਉਹ ਪਹਿਲਾ ਹੱਬਾ ਉਹ ਉਹ ਪੂਰੇ ਦਾ ਤੇਰੇ ਹੋਣੀ ਨਹੀਂ ਯਾਰ।
ਪੂਰੇ ਤਾਂ ਕਰਾ ਦੇ ਮੇਰੇ ਪੂਰੇ ਕਰਾ ਦੇ ਉਹ ਨਹੀਂ ਪੂਰੇ ਤਾਂ ਕਰਾ ਦੇ ਕੋਈ ਨੀ।
ਉਹ ਖੜ ਜਾ। ਉਹ ਕੋਈ ਦਊਗਾ ਕੋਈ ਨਹੀਂ ਖੜ ਜਾ। ਸੌਦਾ ਪਹਿਲਾ ਯਾਰ।
ਪੂਰੇ 11 ਹੀ ਕਰਾ ਦੇ ਬਸ ਇਦੋਂ
ਤੇ ਇਹ ਗੱਲ ਕੀ ਹੈ?
ਹਾਂ
ਕਿ ਮੰਡੀ ਦੇ ਵਿੱਚ ਪਹਿਲਾ ਹੱਬਾ ਤੇਰਾ ਦੂਜੇ ਪਾਸੇ ਭੰਗ ਕੱਢ ਦੂੰਗਾ ਚੁੱਪ ਕਰ ਜਾ ਹੁਣ।
ਭਾਂਗਾ ਮੈਂ ਬਾਲੇ ਘੱਟੇ ਹੀ ਆ ਚੱਲ 11 ਦੇ
ਕੋਈ ਗੱਲ ਨਹੀਂ। ਉਹਦਾ ਗੱਲ ਕੀ ਹੈ ਇਹ ਸੌਦਾ ਪਹਿਲਾ ਯਾਰ। ਜੇ ਹੀ ਖਰਾਬ ਹੋ ਗਿਆ।
ਚੱਲ 500 ਹੋਰ ਪਵਾ ਦੇ ਇਦੋਂ ਨਹੀਂ ਕਹਿੰਦਾ 500
ਨਹੀਂ ਖੜ ਜਾ ਇੱਕ ਮਿੰਟ ਖੜ ਜਾ।
ਲੱਗੇ ਦਾ ਦਵਾ ਦੇ ਮਨਾਲੀ ਚੱਲ।
ਲੱਗੇ
ਉਹ ਖੜ ਜਾ ਜੇ ਹੀ ਸੌਦਾ ਖਰਾਬ ਹੋ ਗਿਆ
ਨਾਲ।
ਹਾਂ 500 ਨਾ ਹੁਣ ਤੂੰ ਵੀ ਮੈਂ 500 ਨਾ ਹੁਣ
ਫੇਰ ਕੰਮ ਗਲਤ ਹੋਈ ਯਾਰ। ਪਰ ਲਿਖਾਈ ਲੁਖਾਈ ਲਿਖਾਈ ਨਹੀਂ ਕਰਾ ਦੇਣਾ ਆਜਾ ਪੈਸੇ ਲਾ ਲੈ।
ਚੱਲ
ਲਿਖਾਈ ਨਹੀਂ ਕਰਾ ਦੇਣਾ।
ਉਹ ਨਹੀਂ
ਲਿਖਾਈ ਨਹੀਂ ਕਰਾ ਦੇਣਾ ਆਜਾ।
ਚੱਲ ਉਹ ਨਹੀਂ ਉਹ ਨਹੀਂ।
ਦੇ ਪੈਸੇ ਦੇ ਓਏ। ਆ ਪੈਸੇ ਦੋ। ਉਹ ਖੜੇ ਲਗੋ ਚੁੱਪ ਨਾ ਕਰ ਸੌਦਾ ਪਹਿਲਾ ਯਾਰ।
ਬਸ ਕੋਈ ਗੱਲ ਨਹੀਂ।
ਪਹਿਲਾ ਹੱਦਾ ਪਹਿਲਾ ਹੱਦਾ ਯਾਰ। ਕੋਈ ਨਹੀਂ ਕੋਈ ਨੀ,
ਚੱਲ ਚੱਲ
ਹੋ ਗਿਆ ਹੋ ਗਿਆ ਜੀ ਹੋ
ਕੋਈ ਮੇਰੀ ਖਾਣੀ ਕੋਈ ਨਹੀਂ ਹੋ ਗਿਆ ਉਹ ਹੋ ਗਿਆ ਹੋ ਗਿਆ।
ਹੋ ਗਿਆ
ਧੱਕਾ ਧੱਕਾ ਕਰ ਗਿਆ
ਪਹਿਲਾ ਸੌਦਾ ਹੋ ਗਿਆ ਵੀ ਮੰਡੀ ਦਾ।
ਚਲ ਠੀਕ ਹੈ।
ਪਹਿਲਾ ਸੌਦਾ ਮੰਡੀ ਦਾ ਪੰਜ ਗਰਾਈਆਂ ਦਾ ਪੰਜਗਰਾਈਆਂ ਮੰਡੀ ਦਾ ਪਹਿਲਾ।
ਪੰਜ ਗਰਾਈਆਂ ਦਾ।
ਮਿੱਠੂ ਬਾਈ ਕਿਵੇਂ ਹੋ ਲੱਗਿਆ ਅੱਜ?
ਨਜ਼ਾਰਾ ਆ ਗਿਆ।
ਨਜ਼ਾਰਾ ਆ ਗਿਆ ਪੂਰਾ
ਲਓ ਜੀ
ਧੱਕਾ ਕਰਾ ਗਿਆ ਮੈਨੂੰ
ਬਾਈ ਕਹਿੰਦਾ ਨਜ਼ਾਰਾ ਆ ਗਿਆ ਆਹ ਲਓ ਜੀ ਵੀਰ ਨੂੰ ਰਕਮ ਦੇਣ ਲੱਗੇ ਨੇ ਪੰਜਗਰਾਈਆਂ ਪਸ਼ੂ ਮੰਡੀ ਦਾ ਅੱਜ ਪਹਿਲਾ ਸੌਦਾ ਹੋਇਆਗਾ। ਬਾਈ ਮਿੱਠੂ ਜਿਹਨੂੰ ਸਦੀਕ ਦੇ ਨਾਂ ਨਾਲ ਜਾਣਦੇ ਨੇ ਲੋਕ।
ਲਓ ਜੀ। ਇੱਕ।
ਬਾਈ ਨੂੰ ਰਕਮ ਦੇਤੀ ਗਿਣ ਕੇ।
ਦੋ ਤਿੰਨ।
ਦਿਓ ਵਧਾਈਆਂ ਵੀਰ ਨੂੰ ਅੱਜ ਮੰਡੀ ਦਾ ਪਹਿਲਾ ਸੌਦਾ ਇਹਨਾਂ ਨੇ ਲਾਇਆਗਾ।
ਚਾਰ। ਪੰਜ।
ਤੇ ਇਹਨਾਂ ਵੀਰਾਂ ਨੇ ਖਰੀਦਿਆਗਾ।
ਛੇ ਸੱਤ।
ਤੇ ਇਸ ਵੀਰ ਨੇ ਵੇਚਿਆਗਾ।
ਅੱਠ। ਨੌ।
ਇਹ ਬਾਈ ਮਿੱਠੂ ਸਦੀਕ ਕਹਿੰਦੇ ਜਿਹਨੂੰ।
ਹੂੰ।
ਬਾਈ ਉਹਨਾਂ ਨੇ ਮਿੱਠੂ ਵੀਰ ਦੀ ਜ਼ਬਾਨ ਤੇ ਫੁੱਲ ਚੜਾਤੇ ਦੋਨਾਂ ਪਾਸੇ।
ਲੈ ਗਈ ਦਸ ਹਜ਼ਾਰ।
ਚੱਲ ਤੇਰਾ ਮਾਣ ਹੀ ਕਰੇ।
ਉਹ ਦਸ ਹਜ਼ਾਰ ਕੀ ਆ, ਨਾ ਨਹੀਂ ਇਹ ਪਹਿਲੀ ਵਾਰ ਹੋਇਆ ਯਾਰ ਕੰਮ ਯਾਰ ਇਹ ਹੱਦਾ ਪਹਿਲਾ ਹੱਦਾ ਸੀਗਾ।
ਚੱਲ ਕੋਈ ਨਹੀਂ ਨਾ ਕੋਈ ਨਹੀਂ।
ਕੋਈ ਗੱਲ ਨਹੀਂ ਹੋਈ ਯਾਰ। ਜੇ ਬੋਣੀ ਹੋ ਗਈ ਯਾਰ
ਹੋ ਗਈ ਬਸ ਮੰਡੀ ਦੀ।
ਗਲਤੀ ਕਰਾ ਲਈ ਸਾਡੀ ਇਹਦੇ ਨਾਲ।
ਹੈਂ।